ਲਿਆ ਤੈਨੂੰ ਯੂਨੀਫਾਰਮ ਪਾਵਾਂ। ਪਾ ਦਾਂ? ਜਾਣਾ ਸਕੂਲ? ਕਿਉਂ ਨਹੀਂ ਜਾਣਾ? ਜਾਈਦਾ ਹੁੰਦਾ ਪੁੱਤ ਸਕੂਲ। ਨਹੀਂ, ਕਿਉਂ ਨਹੀਂ?
ਨਵ, ਤਿਆਰ ਕਰਨ ਡਈ ਇਹਨੂੰ ਸਕੂਲ ਲਈ?
ਹਾਂ, ਲੱਗੀ ਆ ਤਿਆਰ ਕਰਨ ਸਕੂਲ ਵਾਸਤੇ। ਆਂਦਾ ਮੈਂ ਸਕੂਲ ਹੀ ਨਹੀਂ ਜਾਣਾ।
ਚੱਲ ਕੋਈ ਨਹੀਂ, ਨਿਆਣੇ ਏਦਾਂ ਹੀ ਕਰਦੇ ਹੁੰਦੇ ਆ।
ਇੰਨਾ ਸ਼ੈਤਾਨ ਹੈ ਨਾ ਜੱਸ, ਇਹਦਾ ਕੋਈ ਹਿਸਾਬ ਨਹੀਂ ਆ। ਉੱਥੇ ਨਿਆਣਿਆਂ ਨਾਲ ਵੀ ਲੜ ਪੈਂਦਾ ਵਾ, ਤੇਰੇ ਵਰਗਾ ਹੀ ਉਹ ਸੇਮ। ਤੈਨੂੰ ਵੀ ਮੰਮੀ ਬੜੀ ਮੁਸ਼ਕਲ ਸਕੂਲ ਘੱਲਦੀ ਹੁੰਦੀ, ਤੂੰ ਵੀ ਨਿਆਣਿਆਂ ਨਾਲ ਲੜ ਕੇ ਤੇ ਆ ਜਾਂਦੀ ਹੁੰਦੀ।
ਚੱਲ ਕੋਈ ਨਹੀਂ, ਏਦਾਂ ਹੀ ਕਰਦੇ ਹੁੰਦੇ ਨਿਆਣੇ। ਨਾਲੇ ਏਦਾਂ ਹੀ ਦਿਲ ਲੱਗਣਾ ਉਹਨਾਂ ਦਾ, ਉਹਦਾ ਵੀ ਨਿਆਣਿਆਂ ਦੇ ਵਿੱਚ, ਕਿਸੇ ਨਾਲ ਲੜ ਪਿਆ, ਕਿਸੇ ਨਾਲ ਰਹਿ ਪਿਆ, ਤੇ ਏਦਾਂ ਹੀ ਲੱਗਣਾ ਇਹਦਾ ਦਿਲ। ਕੋਈ ਨਹੀਂ, ਇਹਨੇ ਜਾਣ ਡੈ ਪੈਣਾ ਮਗਰੋਂ ਫਿਰ ਸਹੀ ਤਰੀਕੇ ਨਾਲ। ਪਰ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਣ ਡਈ ਆ ਕਿ ਹੁਣ ਇਹ ਵਧੀਆ ਸਕੂਲੇ ਜਾਊਗਾ ਤੇ ਵਧੀਆ ਪੜੂਗਾ ਤੇ ਅੱਗੇ ਤੁਹਾਡਾ ਫਿਊਚਰ ਵੀ ਇਹਨੇ ਸਵਾਰ ਦੇਣਾ ਵਾ, ਦੇਖ ਲਈ।
ਚਲ ਕੋਈ ਨਹੀਂ।
ਹਾਂ, ਪਰ ਨਵ, ਮੈਨੂੰ ਇੱਕ ਗੱਲ ਦੀ ਸ਼ਰਮ ਵੀ ਆਉਂਦੀ ਆ ਤੇ ਮੈਨੂੰ ਦੁੱਖ ਵੀ ਲੱਗਦਾ ਵਾ ਕਿ ਜਿਹੜੀ ਗੱਲ ਮੈਂ ਤੈਨੂੰ ਕਰਦੀ ਹੁੰਦੀ ਸੀ ਨਾ ਅੱਗੇ, ਕਿ ਜਦੋਂ ਸਾਡੇ ਕੋਲ ਪੈਸੇ ਹੁੰਦੇ ਸੀ, ਕਿੱਦਾਂ ਮੈਂ ਤੈਨੂੰ ਗੱਲਾਂ ਕਰਦੀ ਸੀ ਕਿ ਅਗਮ ਨੂੰ ਤੁਸੀਂ ਸਰਕਾਰੀ ਸਕੂਲ 'ਚ ਪਾ ਦਿਓ, ਚਾਦਰ ਦੇ ਕੇ ਪੈਰ ਪਸਾਰੇ ਕਰੋ, ਕਿੰਨੀਆਂ ਗੱਲਾਂ ਕੀਤੀਆਂ। ਤੇ ਅੱਜ ਮੈਨੂੰ ਦੁੱਖ ਲੱਗਣ ਡਿਆ ਵਾ ਕਿ ਮੈਂ ਏਦਾਂ ਕਰਦੀ ਹੁੰਦੀ ਸੀ ਤੇਰੇ ਨਾਲ। ਤੇ ਇਸ ਛੋਟੇ ਜਿਹੇ ਬੱਚੇ ਨਾਲ ਵੀ ਮੈਂ ਕਿੰਨੀ ਨਫ਼ਰਤ ਕਰਦੀ ਹੁੰਦੀ ਸੀ। ਕਿੱਦਾਂ ਉਹ ਸਾਡੇ ਘਰ ਆਉਂਦਾ ਹੁੰਦਾ ਸੀ, ਉਦੋਂ ਵੀ ਮੈਂ ਕਿੱਦਾਂ ਬੋਲਦੀ ਸੀ ਇਹਨੂੰ ਕਿ ਆਹ ਚੀਜ਼ ਖਰਾਬ ਕਰਦਾ, ਉਹ ਕਰਦਾ। ਪਰ ਮੈਨੂੰ ਨਹੀਂ ਨਾ ਪਤਾ ਸੀ ਕਿ ਰੱਬ ਨੇ ਇੰਨੀ ਜਲਦੀ ਮੇਰੇ ਮੂੰਹ ਤੇ ਚਪੇੜ ਮਾਰ ਦੇਣੀ ਹੈ।
ਚੱਲ ਕੋਈ ਨਹੀਂ ਜੱਸ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ, ਪਿਛਲੀਆਂ ਜੋ ਵੀ ਗੱਲਾਂ ਹੋ ਗਈਆਂ ਨਾ, ਉਹਨਾਂ ਨੂੰ ਭੁੱਲ ਜਾ, ਉਹਨਾਂ ਨੂੰ ਨਾ ਚੇਤਾ ਕਰਿਆ ਕਰ ਤੇ ਵਾਹਿਗੁਰੂ ਨੇ ਸਾਰਾ ਕੁਝ ਠੀਕ ਕਰ ਦੇਣਾ ਵਾ।
ਪਰ ਮੈਨੂੰ ਹੁਣ ਬੜੀ ਖੁਸ਼ੀ ਹੋਣ ਡਈ ਆ ਕਿ ਚੱਲ ਵਧੀਆ ਸਕੂਲੇ ਲੱਗ ਗਿਆ ਵਾ, ਵਧੀਆ ਜਾਣ ਲੱਗ ਗਿਆ।
ਚਲ ਕੋਈ ਨਹੀਂ, ਐਵੇਂ ਤੂੰ ਫਿਕਰ ਨਾ ਕਰਿਆ ਕਰ, ਸਾਰਾ ਕੁਝ ਠੀਕ ਹੋ ਜਾਣਾ।
ਦੇਖ ਤਾਂ ਕਿੰਨਾ ਵਧੀਆ ਲੱਗਣ ਡਿਆ, ਕਿੱਦਾਂ ਸੋਹਣਾ ਲੱਗਣ ਡਿਆ ਵਾ ਯੂਨੀਫਾਰਮ ਪਾ ਕੇ। ਐਵੇਂ ਲੜਦਾ ਰਹਿੰਦਾ ਆਪਣੀ ਮੰਮੀ ਦੇ ਨਾਲ, ਸਕੂਲੇ ਨਹੀਂ ਜਾਣਾ। ਜਾਇਆ ਕਰ ਸਗੋਂ, ਬੜੀਆਂ ਚੀਜ਼ਾਂ ਮਿਲਦੀਆਂ ਉੱਥੇ। ਜਾਇਆ ਕਰੂੰਗਾ ਨਾ?
ਤੇਰੇ ਵੱਲ ਕਿੱਡਾ ਔਖਾ ਵੇਖਣ ਡਿਆ ਕਿ ਸਕੂਲ ਜਾਣ ਵੱਲੋਂ ਕਹਿ ਗਈ।
ਜਾਇਆ ਕਰੂ ਨਾ ਅਗਮ? ਗੱਲਾਂ
ਬੋਲਣਾ ਹੀ ਇਹਨੇ ਹੁਣ ਤੇ।
ਨਾ ਮੈਂ ਸਵੈਟਰ ਨਾ ਪਾ ਤੇ ਇੰਨੀ ਗਰਮੀ ਆ ਹੁਣ।
ਕੋਈ ਨਹੀਂ, ਮੈਂ ਹਾਂ ਦੋ ਚਾਰ ਦਿਨ ਆ ਪਾ ਦਿੰਨੀ ਆ, ਐਵੇਂ ਬਾਅਦ ਵਿੱਚ ਠੰਡ ਠੁੰਡ ਲੱਗ ਜੂਗੀ। ਪਹਿਲਾਂ ਸਗੋਂ ਕੋਟੀ ਪਾਈ ਦੀ ਤੇ ਹੁਣ ਮੈਂ ਸਵੈਟਰ ਹੀ ਪਾ ਦਿੰਨੀ ਆ।
ਆਹੋ ਚੱਲ ਹੁਣ ਥੋੜੇ ਦਿਨ ਹੀ ਆ, ਥੋੜੇ ਦਿਨ ਬਾਅਦ ਫਿਰ ਗਰਮੀ ਆ ਜਾਣੀ ਆ, ਫਿਰ ਕਿੱਥੇ ਪੈਣੇ ਆ।
ਆਹੋ।
ਦੱਸ ਕੀ ਗੱਲ ਆ?
ਡੈਡੀ, ਗੱਲ ਪਤਾ ਕੀ ਏ?
ਹਾਂ।
ਮੈਂ ਉੱਥੇ ਤਾਂ ਨਹੀਂ ਗੱਲ ਕੀਤੀ, ਮੈਂ ਕਿਹਾ ਵੀ ਪਹਿਲਾਂ ਤੁਹਾਡੇ ਨਾਲ ਕਰਾਂ।
ਅੱਛਾ।
ਮੈਨੂੰ ਨਾ ਮੁੰਡਾ ਮਿਲਿਆ ਸੀ, ਉਹ ਜਿਹੜਾ ਸ਼ਹਿਰ ਨੂੰ ਚਲ ਗਿਆ ਆਪਣਾ ਇੱਥੇ ਪਿੰਡੋਂ।
ਆਹੋ।
ਵੇਖਿਆ ਘਰ ਉਹਨਾਂ ਦਾ ਖਾਲੀ ਏ।
ਆ ਵਿਹਲਾ ਹੀ ਪਿਆ ਵਾ।
ਉਹ ਮੇਰੇ ਨਾਲ ਡਿਆ ਗੱਲ ਕਰਨ, ਏਦਾਂ ਮੈਨੂੰ ਮਿਲ ਪਿਆ ਉੱਥੇ, ਆਂਦਾ ਵੀ ਅਸੀਂ ਘਰ ਵੇਚਣਾ।
ਅੱਛਾ।
ਤੇ ਜੇ ਕੋਈ ਗਾਹਕ ਹੋਏ ਤੇ ਦੱਸੀ ਸਾਨੂੰ।
ਹੂੰ ਹੂੰ।
ਚੱਲ ਉਹ ਤਾਂ ਹੁਣ ਪਿੰਡ ਆਉਂਦੇ ਜਾਂਦੇ ਘੱਟ ਨੇ।
ਆਹੋ।
ਤੇ ਮੈਂ ਨਾ ਉਹਦੇ ਨਾਲ ਇੱਕ ਹੋਰ ਗੱਲ ਕਰ ਲਈ, ਮੈਂ ਕਿਹਾ ਚਲੋ ਜੇ ਹੋਏਗਾ ਗਾਹਕ ਤੇ ਦੱਸਾਂਗਾ ਤੈਨੂੰ, ਤੇ ਮੈਂ ਕਿਹਾ ਵੀ ਜੇ ਤੁਸੀਂ ਕਿਰਾਏ ਤੇ ਦੇਣਾ ਘਰ ਤੇ ਇਹ ਵੇਖ ਲੈ।
ਹਾਂ ਹਾਂ।
ਪਰ ਕਿਰਾਏ ਦੀ ਤੇ ਨਹੀਂ ਉਹਨੇ ਗੱਲ ਕੀਤੀ। ਆਂਦਾ ਕੋਈ ਨਹੀਂ, ਜੇ ਤੁਹਾਨੂੰ ਲੋੜ ਆ। ਮੈਂ ਕਿਹਾ ਨਹੀਂ, ਸਾਨੂੰ ਨਹੀਂ, ਮੈਂ ਕੀਤੀ ਗੱਲ ਇਹਨਾਂ ਨਾਲੋਂ।
ਪਰਮ ਹੁਣਾਂ ਵੱਲੋਂ।
ਆਹੋ, ਇਹ ਵੀ ਬੜੇ ਕਾਹਲੇ ਆ ਵੀ ਸਾਨੂੰ ਕੋਈ ਥਾਂ ਲੱਭ ਦੋ ਮਾੜਾ ਚੰਗਾ ਰਹਿਣ ਨੂੰ।
ਮਾਸੀ ਤੇ ਪਰਮ ਬੜਾ ਜ਼ੋਰ ਲਾਉਣ ਡਏ ਨੇ।
ਹੂੰ ਹੂੰ।
ਆਪਣੇ ਆਪ 'ਚ ਵੀ ਕਰਦੇ ਆ ਵੀ ਚੱਲ ਰਿਸ਼ਤੇਦਾਰ।
ਆਹੋ, ਉਹਨਾਂ ਨੂੰ ਇਹ ਆ ਵੀ ਚੱਲ ਇਹ ਵੀ ਇੱਥੇ ਬੈਠੇ ਆ, ਟਾਈਮ ਪਾਸ ਇਹਨਾਂ ਦਾ ਵੀ ਉਦਾਂ ਦਾ ਹੀ ਆ।
ਜਿੱਦਾਂ ਮਰਜ਼ੀ ਹੈ ਚਲੋ।
ਨਾਲੇ ਰਿਸ਼ਤੇਦਾਰਾਂ 'ਚ ਰਿਸ਼ਤੇਦਾਰ ਨਹੀਂ ਚੰਗੇ ਲੱਗਦੇ, ਅਗਲੇ ਮਹਿਸੂਸ ਕਰਦੇ ਆ।
ਹਾਂਜੀ ਹਾਂਜੀ।
ਤੇ ਵੇਖ ਲੈ ਜੇ ਉੱਥੇ ਗੱਲ ਬਣਦੀ ਆ ਤੇ ਇਹਨਾਂ ਨੂੰ ਉੱਥੇ ਕਰਾ ਦੇ ਉੱਧਰ।
ਤੇ ਮੈਂ ਕਿਹਾ ਇਹਨਾਂ ਨੂੰ ਵਿਖਾ ਕੇ ਲਿਆਵਾਂ।
ਵਿਖਾ ਲਿਆ।
ਉਦਾਂ ਦਾ ਸਮਾਨ ਸਮੂਨ ਸਾਰਾ ਉੱਥੇ ਹੀ ਪਿਆ ਜਿਹੜਾ ਇੱਥੇ ਵਾਲਾ।
ਨਹੀਂ ਚੰਗਾ ਵਾ, ਇਹ ਸਾਡੇ ਘਰ ਨਾਲੋਂ ਤਾਂ ਕਈ ਦਰਜੇ ਚੰਗਾ। ਲੈਟਰਨ ਬਾਥਰੂਮ ਵਧੀਆ ਬਣਿਆ ਉੱਥੇ।
ਮੈਂ ਤਾਂ ਚਾਬੀ ਲੈ ਆਇਆ ਉਹਦੇ ਕੋਲੋਂ।
ਅੱਛਾ।
ਤੇ ਫਿਰ ਇਹਨਾਂ ਨੂੰ ਲੈ ਜਾਵਾਂ, ਵਿਖਾ ਲਿਆਵਾਂ?
ਲੈ ਜਾ ਇਹਨਾਂ ਨੂੰ, ਵਿਖਾ ਲਿਆ, ਦੋਵਾਂ ਪਿਓ ਪੁੱਤਾਂ ਨੂੰ ਲੈ ਜਾ।
ਚਲੋ ਠੀਕ ਹੈ।
ਹੈਂ, ਮਾਸੀ ਨੂੰ ਵੀ ਲੈ ਜਾ ਆਪਣੀ ਨੂੰ।
ਆ ਚਲੋ, ਜੇ ਜਾਣਾ ਹੈਗਾ ਚੱਲ ਜਾਣਗੇ।
ਕਰ ਲੈ ਗੱਲ ਉਹਨਾਂ ਨਾਲ, ਲੈ ਜਾ।
ਮੇਰੀ ਗੱਲ ਸੁਣੋ ਹਾਂ, ਪਤਾ ਨਹੀਂ ਪਰਮ ਨੇ ਗੱਲ ਕੀਤੀ ਹੈ ਕਿ ਨਹੀਂ ਪਿੰਦਰ ਨਾਲ। ਮੈਂ ਤਾਂ ਕਿਹਾ ਸੀ ਘਰ ਘੁਰ ਵੇਖ ਲਾ ਪੁੱਤ ਕੋਈ, ਬੜੇ ਦਿਨ ਹੋ ਗਏ ਹੁਣ ਇੱਥੇ ਰਹਿੰਦਿਆਂ ਨੂੰ।
ਸਵੇਰੇ ਨਾ ਖਲੋਤੇ ਤੇ ਹੈਗੇ ਸੀ ਉੱਥੇ।
ਅੱਛਾ।
ਤੇ ਪਤਾ ਨਹੀਂ ਸ਼ਾਇਦ ਕੋਈ ਗੱਲਬਾਤ ਹੋਈ ਹੋਊ ਤੇ ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ।
ਕੀਤੀ ਹੋਣੀ ਆ।
ਹੈਂ?
ਤੇ ਮੇਰੀ ਗੱਲ ਸੁਣੋ ਹਾਂ, ਜਿੱਥੇ ਤੁਹਾਨੂੰ ਨੌਕਰੀ ਮਿਲੀ ਆ, ਕੋਈ ਸ਼ਹਿਰ 'ਚ ਕਮਰਾ ਵੇਖ ਲਓ।
ਜੀਵਨ, ਸ਼ਹਿਰ 'ਚ ਰਹਿਣਾ ਕਿਤੇ ਐਵੇਂ ਪਿਆ ਵਾ, ਕੋਲ ਤੇ ਸਾਡੇ ਧੇਲਾ ਨਹੀਂਗਾ, ਠੀਕ ਆ? ਉੱਥੇ ਪਹਿਲੋਂ 5-5, 7-7 ਹਜ਼ਾਰ ਰੁਪਈਆ ਹੈਗਾ ਉੱਥੇ ਕਿਰਾਇਆ ਮਹੀਨੇ ਦਾ।
ਗੱਲ ਤਾਂ ਤੁਹਾਡੀ ਵੀ ਠੀਕ ਆ, ਪਰ
ਤੇ ਰੋਟੀ ਪਾਣੀ ਵੱਖਰਾ।
ਮਰਦਿਆਂ ਦੇ ਤਰਲੇ ਹੀ ਆ ਨਾ।
ਉਹ ਤੇ ਗੱਲ ਵਾ, ਮੈਂ ਕਹਿੰਦਾ ਇੱਥੇ ਕਿਤੇ ਲਾਗੇ ਛਾਗੇ ਪਿੰਡ ਪੁੰਡ 'ਚ ਕਿਸੇ 'ਚ ਮਿਲਦੇ ਨਾ, ਲੋਕੀ ਬਥੇਰੇ ਬਾਹਰ ਬੂਰ ਗਏ ਆ।
ਚੱਲ ਮੈਂ ਤਾਂ ਕਹਿੰਦੀ ਇਹਨਾਂ ਦੇ ਲਾਗੇ ਛਾਗੇ ਕਿਤੇ ਮਿਲ ਜੇ। ਹਨਾ, ਆਵਾਜ਼ ਮਾਰਿਆ ਝੱਟ ਲਾਗੇ ਆਇਆ ਕਰਨਗੇ।
ਉਹ ਤੇ ਗੱਲ ਵਾ, ਅਜੇ ਸਾਨੂੰ ਬੜੀਆਂ ਲੋੜਾਂ ਵਾ ਇਹਨਾਂ ਦੀਆਂ, ਠੀਕ ਨੀ?
ਸਹੀ।
ਸ਼ਹਿਰ ਜਾ ਕੇ ਸਾਡੀ ਨੀ ਵਾਰਾ ਖਾਣੀ।
ਬੈਠੇ ਹੋ?
ਹਾਂ, ਅਰੇ ਪੁੱਤ।
ਇਹ ਬਸ ਕੋਈ ਨਹੀਂ, ਮੈਂ ਕਿਹਾ ਮਾੜਾ ਜਿਹਾ ਚੱਲੀਏ ਇੱਥੇ।
ਕਿੱਥੇ ਜਾਣਾ ਵਾ?
ਇੱਥੇ ਪਿੰਡ ਹੀ ਆ।
ਹੈਂ?
ਉਦਾਂ ਤਾਂ ਕੋਈ ਗੱਲ ਤੇ ਨਹੀਂ।
ਹੈਂ?
ਤੁਸੀਂ ਜਾਣ ਕੇ ਡਏ ਹੋ ਵੀ ਘਰ ਲੱਭ ਕੇ ਦੋ। ਇੱਥੇ ਹੀ ਰਹੀ ਜਾਓ, ਉਦਾਂ ਕੋਈ ਗੱਲ ਨਹੀਂ, ਆਪਣਾ ਘਰ।
ਨਹੀਂ ਨਹੀਂ ਪੁੱਤ, ਬੜਾ ਚਿਰ ਰਹਿ ਲਿਆ ਇੱਥੇ।
ਤੇਰਾ ਟਾਈਮ, ਤੁਸੀਂ ਸਾਡਾ ਟਾਈਮ ਟਪਾਤਾ ਯਾਰ।
ਚਲੋ ਕੋਈ ਗੱਲ ਨਹੀਂ।
ਹੈਂ?
ਉਦਾਂ ਨਾ ਹੈਗਾ ਸਾਡੇ ਪਿੰਡ ਇੱਕ ਘਰ ਖਾਲੀ।
ਅੱਛਾ।
ਮੁੰਡਾ ਮੈਨੂੰ ਮਿਲਿਆ ਸੀ ਸ਼ਹਿਰ ਅੱਜ।
ਹਾਂ।
ਉਹ ਨਾ ਇੱਥੋਂ ਚੱਲ ਗਏ ਨੇ ਸ਼ਹਿਰ।
ਅੱਛਾ।
ਉਹਨਾਂ ਤੇ ਉਦਾਂ ਵੇਚਣਾ ਸੀ।
ਹਾਂ।
ਤੇ ਮੈਂ ਉਹਦੇ ਨਾਲ ਇਦਾਂ ਗੱਲ ਕਰ ਲਈ, ਮੈਂ ਕਿਹਾ ਜੇ ਕਿਰਾਏ ਕਰੂਏ ਤੇ ਦੇਣਾ ਤੇ।
ਨਾਲੇ ਪਿੰਦਰ ਗੱਲ ਇੱਕ ਵਾ ਯਾਰ, ਸਾਡੇ 'ਚ ਨਾ ਮੁੱਲ ਲੈਣ ਵਾਲੀ ਹੈਸੀਅਤ ਹੈ ਨਹੀਂ ਗੀ।
ਉਹ ਨਹੀਂ, ਉਹ ਕਿਸੇ ਨੂੰ ਕਹਿਣ ਡਿਆ, ਮੈਂ ਕਿਹਾ ਵੀ ਚਲੋ ਗਾਹਕ ਹੋਏਗਾ ਦੱਸ ਦਾਂਗੇ।
ਹਾਂ, ਹਾਂ।
ਚਲੋ ਪਿੰਡ ਘੱਟ ਵੱਧ ਆਉਂਦੇ ਨੇ ਉਹ।
ਅੱਛਾ, ਅੱਛਾ, ਅੱਛਾ।
ਤੇ ਕਿਰਾਏ ਕਰੂਏ ਵੱਲੋਂ ਤੇ ਨਹੀਂ ਉਹਨੇ ਕੋਈ ਗੱਲ ਕੀਤੀ। ਕਹਿੰਦਾ ਚੱਲ ਕੋਈ ਨਹੀਂ, ਤੁਸੀਂ ਵਰਤੋ ਜਿੰਨਾ ਚਿਰ ਵਰਤਣਾ।
ਅੱਛਾ, ਅੱਛਾ, ਅੱਛਾ।
ਤੇ ਮੈਂ ਚਾਬੀ ਲੈ ਆਇਆ ਉਹਦੇ ਕੋਲੋਂ।
ਹਾਂ, ਹਾਂ, ਹਾਂ।
ਤੇ ਜੇ ਕਹਿੰਦੀ ਹੈ ਤੇ ਆਪਾਂ ਹੁਣੇ ਚੱਲ ਫਿਰਨੇ ਤੇ ਵੇਖ ਆਈਏ, ਮਾੜਾ ਜਿਹਾ ਝਾਤੀ ਮਾਰ ਆਈਏ।
ਚੱਲੀਏ ਜੀ, ਗੱਲ ਤੇ ਮੁੰਡੇ ਦੀ ਸਿਆਣੀ ਹੈ।
ਚਲੋ ਤੁਸੀਂ ਵੇਖ ਲਓ।
ਐਵੇਂ ਕੋਈ ਹੋਰ ਕੋਈ ਆਜੂ ਉੱਥੇ ਮੁੜ ਕੇ।
ਕੋਈ ਨਹੀਂ, ਤੁਸੀਂ ਵੀ ਆ ਜਾਓ ਮਾਸੀ।
ਆਹੋ।
ਮੈਂ ਵੀ ਨਾਲ ਆ
ਆਓ, ਆ ਜਾਓ।
ਨਾਲ ਪਰਮ ਨੂੰ ਆਵਾਜ਼
ਵੇਖ ਲੈਣਾ ਮਾੜਾ ਮੋਟਾ ਵੀ ਉਦਾਂ ਨਾ ਸਮਾਨ ਸਮੂਨ ਸਾਰਾ ਹੈਗਾ ਉੱਥੇ।
ਹਾਂ।
ਆਂਦਾ ਵੀ ਆਪਣਾ ਭਾਂਡੇ ਭੁੰਡੇ ਜੋ ਵੀ ਹੁੰਦੇ ਨੇ, ਬਾਕੀ ਬੈੱਡ ਬੁੱਡ ਅਲਮਾਰੀਆਂ ਅਲਮੂਰੀਆਂ ਹੈਗੀਆਂ ਨੇ, ਹੈ ਉਦਾਂ ਖਾਲੀ ਨੇ, ਬਾਕੀ ਥੋੜਾ ਬਹੁਤਾ ਸਮਾਨ ਉਹਨਾਂ ਦਾ ਇੱਥੇ ਹੈ।
ਕਹਿਣ ਦਾ ਭਾਵ ਹੈ ਵੀ ਸਭ ਉੱਥੇ ਲੱਗਾ ਲਗਾਇਆ ਵਾ।
ਹਾਂਜੀ।
ਆਹੋ।
ਚਲੋ
ਤੇ ਚੱਲੀਏ ਫਿਰ?
ਹੈਂ?
ਚੱਲੀਏ ਫਿਰ?
ਚਲੋ ਯਾਰ ਫਿਰ।
ਪਰ ਕਿੱਥੇ?
ਚਲੋ ਫਿਰ ਚੱਲਦੇ ਮੈਂ।
ਇੱਥੇ ਬਾਹਰ ਹੀ ਫਿਰਨ ਡਿਆ, ਵੇਖਿਆ ਆਵਾਜ਼ ਨਹੀਂ ਉਹਨੂੰ। ਚੱਲ ਜੀ, ਮਹਾਰਾਜ ਨੇ ਕੰਮ ਬਣਾ ਦਿੱਤਾ ਹੀ ਹੈ।
ਆਹ ਚਲੋ, ਸਾਰਾ ਕੁਛ ਵਧੀਆ ਹੋਵੇ ਤੇ
ਸ਼ਹਿਰ ਜਾਂਦੇ ਬੜੇ ਧੱਕੇ ਪੈਣੇ ਸਾਨੂੰ ਸ਼ਹਿਰ ਵੀ। ਆਹੋ।
ਨਹੀਂ ਨਹੀਂ, ਜੇ ਤੇ ਲਾਗੇ ਫਿਰ ਤੇ ਬਹੁਤ ਵਧੀਆ।
ਉਹ ਤੇ ਗੱਲ ਵਾ, ਨਾਲੇ ਸਾਨੂੰ 20 ਲੋੜਾਂ ਵਾ ਇਹਨਾਂ ਦੀਆਂ। ਆਹੋ,
ਚਲੋ ਵੇਖ ਆਈਏ ਫਿਰ।
ਇੱਧਰ ਕਿਤੇ?
ਆ ਬਸ ਅਗਲੀ ਗਲੀ 'ਚ ਹੀ।
ਚੱਲ ਯਾਰ, ਤੁਹਾਡੇ ਲਾਗੇ ਬਣ ਗਈ ਇਹ ਗੱਲ।
ਵਧੀਆ।
ਉਹ ਤੇ ਗੱਲ ਵਾ।
ਸਹੀ ਗੱਲ ਆ ਪੁੱਤ।
ਹਨਾ?
ਚੱਲ ਵੇਖ ਲੈਂਦੇ ਜਾ ਕੇ।
ਪਿੰਦਰ, ਇਹ ਤੇ ਪਿੰਡ ਦਾ ਦੂਜਾ ਪਾਸਾ ਹੀ ਪੈ ਜਾਂਦਾ ਹਨਾ?
ਹਾਂਜੀ, ਹਾਂਜੀ।
ਚੱਲ ਵਧੀਆ ਵਾ।
ਹੈ ਆ ਵੀ ਘਰਾਂ 'ਚ ਘਰ ਏ।
ਆਹ ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਜਦੋਂ ਮਰਜ਼ੀ ਬੰਦ ਕਰਕੇ ਜਿੱਥੇ ਮਰਜ਼ੀ ਜਾਓ। ਪਿੰਦਰ, ਘਰ ਤੇ ਚੰਗਾ ਹੈ।
ਨਹੀਂ, ਵਧੀਆ ਉਦਾਂ।
ਹੈਂ?
ਹਾਂਜੀ।
ਪਿੰਦਰ, ਲੱਗਦਾ ਥੋੜਾ ਟਾਈਮ ਹੀ ਹੋਇਆ ਗਿਆ ਨੂੰ ਇੱਥੋਂ, ਹੈਂ?
ਹਾਂਜੀ, ਹਾਂਜੀ।
ਚੱਲ ਯਾਰ, ਛੱਤ ਮਿਲ ਗਈ ਰਹਿਣ ਵਾਸਤੇ।
ਚਲੋ।
ਇੰਨਾ ਹੀ ਬੜਾ ਸ਼ੁਕਰ ਆ ਮਾਲਕ ਦਾ ਭਰਾ। ਹਾਂ।
ਪਰਮ, ਵੇਖ ਚੌਂਕਾ ਚਾਂਕਾ ਕਿੰਨਾ ਸੋਹਣਾ ਬਣਿਆ ਵਾ।
ਆਹ, ਮੈਨੂੰ ਰਸੋਈ ਲੱਗਣ ਡਈ ਆ।
ਆਹ ਰਸੋਈ ਆ ਤੇ ਚੁੱਲ੍ਹਾ ਵੀ ਬਣਿਆ ਵਾ। ਚੱਲ ਅੱਗ ਬਾਲ ਲਿਆ ਕਰਾਂਗੇ ਹੁਣ, ਸਿਲੰਡਰ ਜੋਗੀ ਹਿੰਮਤ ਨਹੀਂ ਹੋਣੀ ਹੁਣ ਸਾਡੇ ਕੋਲ, ਹੈਂ?
ਕੋਈ ਗੱਲ ਨਹੀਂ।
ਚੱਲ ਬਣਿਆ ਵਾ, ਗੁਜ਼ਾਰਾ ਵਜ਼ਾਰਾ ਹੋ ਜਾਣਾ ਸਾਡਾ ਵਧੀਆ।
ਆਹੋ।
ਹੈਨਾ?
ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਤੇ ਮੈਨੂੰ ਲੱਗਦਾ ਸਮਾਨ ਵੀ ਅੰਦਰ ਅੰਦਰ ਹੋਣਾ ਥੋੜਾ ਬਹੁਤਾ।
ਕਮਰੇ ਵੀ ਚੰਗੇ ਆ। ਆਹੋ, ਤੇ ਚੱਲ ਬਾਥਰੂਮ ਵੀ ਹੈਗੇ, ਵੱਡੀ ਗੱਲ ਇਹ ਆ।
ਆਹੋ, ਇਹ ਵੀ ਗੱਲ ਸਹੀ ਹੈ।
ਬਾਥਰੂਮ ਵੀ ਬਣੇ ਆ ਤੇ ਚੱਲ ਬੜਾ ਵਧੀਆ ਵਾ, ਹੋਰ ਸਾਨੂੰ ਕੀ ਚਾਹੀਦਾ ਵਾ, ਠੀਕ ਵਾ ਨਾ? ਅਸੀਂ ਉਹਨਾਂ ਵਿਚਾਰਿਆਂ ਤੇ ਬੋਝ ਬਣੇ ਸੀਗੇ।
ਨਾਲੇ ਮੰਮੀ ਮੇਰੀ ਗੱਲ ਸੁਣ, ਘਰਾਂ 'ਚ ਘਰ ਵਾ, ਹੋਰ ਕੀ ਚਾਹੀਦਾ ਇਸ ਤੋਂ ਵੱਧ?
ਆਹੋ, ਨਹੀਂ, ਬੜਾ ਵਧੀਆ ਵਾ ਤੇ ਨਾਲੇ ਇੱਕ ਫੋਨ ਕਰਾਂਗੇ ਤੇ ਅਗਲੇ ਨੇ ਭੱਜੇ ਆਇਆ ਕਰਨਾ।
ਬਾਕੀ ਪੁੱਛ ਲੈਂਦੇ ਜਿਹੜਾ 1000 2000 ਮੰਗਣਗੇ।
ਆਹੋ, ਕਿਰਾਏ ਦੀ ਗੱਲ ਆਪੇ ਪਿੰਦਰ ਕਰ ਲੈਂਦਾ ਫਿਰ।
ਆਹੋ, ਹਨਾ।
ਤੇ ਬਾਕੀ ਤੇ ਬੜਾ ਵਧੀਆ। ਚੱਲ ਆ ਤੇਰੇ ਪਿਓ ਨੂੰ ਦੱਸੀਏ ਜਾ ਕੇ।
ਆਹ ਵੇਖੋ ਮਾਸੜ ਜੀ।
ਯਾਰ, ਆਹ ਤੇ ਵਧੀਆ ਸਿਸਟਮ ਸਾਰਾ ਹੈ, ਬੈੱਡ ਬੁੱਡ ਵੀ ਲੱਗੇ ਆ।
ਆਹ ਜਿੰਨਾ ਵੀ ਸਮਾਨ ਹੈ ਨਾ, ਇਹ ਸਾਰਾ ਇੱਥੇ ਹੀ, ਇਹਨਾਂ ਚੋਂ ਨਾ ਕੁਛ ਨਹੀਂ ਖੜਨਾ ਹੈਗਾ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹ ਆ ਵੀ ਰਹਿਣ ਸਹਿਣ ਨੂੰ ਵਧੀਆ।
ਚੱਲ ਨਾ, ਤੂੰ ਇੱਕ ਵਾਰੀ ਨਾ ਫਿਰ ਹੀ ਪੁੱਛ ਲਈਂ ਕਿ ਜੇ ਉਹਨਾਂ ਕੋਲ ਥੋੜਾ ਬਹੁਤਾ ਖੜਨਾ ਹੋਊਗਾ ਨਾ ਤੇ ਲੈ ਜਾਣਗੇ, ਤੇ ਬਾਕੀ ਜਿਹੜਾ ਰਹਿ ਜਾਊਗਾ ਤੇ ਉਹ ਫਿਰ ਵੇਖ ਲਾਂਗੇ।
ਨਹੀਂ ਮਾਸੜ ਜੀ, ਉਹਨਾਂ ਕੋਈ ਸਮਾਨ ਨਹੀਂ ਖੜਨਾ ਇੱਥੋਂ।
ਅੱਛਾ।
ਮੈਂ ਉਹਦੇ ਨਾਲ ਸਾਰੀ ਗੱਲਬਾਤ ਕੀਤੀ ਹੈ।
ਠੀਕ ਹੈ।
ਮੈਂ ਕਿਹਾ ਵੀ ਜੇ ਕੋਈ ਕੀਮਤੀ ਸਮਾਨ ਉੱਥੇ ਤੇ ਤੂੰ ਲੈ ਆ।
ਆਹੋ।
ਤੇ ਉਹਨੂੰ ਚਾਬੀਆਂ ਦਿੱਤੀਆਂ, ਮੈਂ ਕਿਹਾ ਜਿਹੜਾ ਮੁੜ ਕੇ ਕੱਲ ਨੂੰ ਕੋਈ ਗੱਲਬਾਤ ਹੋਵੇ।
ਓਏ ਆਹੋ, ਸੌ ਗੱਲਾਂ ਪਤਾ ਹੁੰਦੀਆਂ ਯਾਰ, ਹਨਾ।
ਤੇ ਆਂਦਾ ਸੀ ਹੋਰ ਤੇ ਕੋਈ ਸਮਾਨ ਨਹੀਂ ਆ, ਮਾਸਾ ਬੈੱਡ ਇਹ ਤਾਂ ਆਪਾਂ ਖੜਨੇ ਨਹੀਂ ਆ। ਤੇ ਉਧਰ ਵੀ ਇੱਕ ਲੱਗਾ ਵਾ, ਜਾਂ ਰਸੋਈ 'ਚ ਭਾਂਡੇ ਭੁੰਡੇ ਵੀ ਹੈਗੇ ਨੇ।
ਚੱਲ ਯਾਰ, ਬੜਾ ਵਧੀਆ ਯਾਰ, ਅਸੀਂ ਤੇਰਾ ਦੇਣ ਕਿੱਥੇ ਦੇਣਾ ਵਾ।
ਤੇ ਨਾਲੇ ਵੇਖੋ, ਇਹ ਤਗੜਿਆਂ ਦੀਆਂ ਨਾ ਤਗੜੀਆਂ ਗੱਲਾਂ ਨੇ।
ਆਹੋ, ਇਹ ਤੇ ਗੱਲ ਤੇਰੀ ਸਹੀ।
ਨਹੀਂ ਤਾਂ ਸਾਡੇ ਵਰਗਿਆਂ ਨੂੰ ਇੰਨਾ ਹੀ ਬੜਾ ਹੁੰਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਚਲੋ ਤੁਸੀਂ ਬਹੋ, ਮੈਂ ਮਾਸੀ ਨੂੰ ਰਸੋਈ ਵਿਖਾਵਾਂ।
ਆਹੋ, ਇਹ ਤੇ ਹੈ ਤੇ ਬੜਾ ਵਧੀਆ ਵਾ। ਆਹੋ।
ਭਾਂਡੇ ਭੁੰਡੇ ਜੇ ਕੋਈ ਲਿਆਉਣ ਦੀ ਲੋੜ ਪਏਗੀ ਜਦੋਂ ਇੱਥੇ ਆਓਗੇ, ਆਪਣਾ ਉਧਰੋਂ ਫੜ ਲਿਆਵਾਂਗੇ।
ਚੱਲ ਕੋਈ ਨਹੀਂ, ਜੇ
ਉਹ ਵੀ ਖੋਲ੍ਹਿਆ ਵਾ, ਤੁਸੀਂ ਉਧਰ ਵੀ ਮਾਰ ਲਓ ਝਾਤੀ।
ਕੋਈ ਨਹੀਂ ਪਿੰਦਰ, ਜੇ ਮਾੜਾ ਮੋਟਾ ਹੈ ਨਾ, ਸੈੱਟ ਸੁੱਟ ਕਰਾਉਣਾ, ਕਰਾ ਲਾਂਗੇ ਥੋੜਾ ਬਹੁਤਾ।
ਕੋਈ ਨਹੀਂ, ਇੱਕ ਵਾਰੀ ਵੇਖ ਲਾਂਗੇ ਉੱਤੇ ਛੱਤ ਤੇ ਜੇ ਮਿੱਟੀ ਮੁੱਟੀ ਹਨਾ ਪਾਉਣ ਵਾਲੀ ਮੀਂਹ ਕਣੀ ਦਾ ਹੁੰਦਾ ਡਰ ਥੋੜਾ ਜਿਹਾ।
ਕੋਈ ਗੱਲ ਨਹੀਂ ਯਾਰ। ਆਹੋ, ਹੋਰ ਉੱਥੇ ਕੀ ਹੋਣਾ ਵਾ? ਹਾਂਜੀ। ਕੋਈ ਗੱਲ ਨਹੀਂ, ਚੱਲ ਟਾਈਮ ਨਿਕਲ ਜਾਣਾ ਆਪਣਾ ਯਾਰ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆਹੋ, ਚੱਲ ਘਲਾਈਂ ਉਹਨੂੰ ਯਾਰ। ਚੱਲ ਯਾਰ, ਛੱਤ ਤੇ ਮਿਲ ਗਈ ਸਿਰ ਦੇ ਉੱਤੇ ਹੁਣ, ਹੈਂ। ਚਲੋ ਬਾਕੀ ਯਾਰ ਮਾੜਾ ਮੋਟਾ ਕਰਜ਼ਾ ਕੁਰਜ਼ਾ ਨਾ ਯਾਰ, ਹੁਣ ਇਹ ਸਿਰੋਂ ਲਹਿ ਜੇ ਤੇ ਫੇਰ ਵਾ।
ਸਮਾਨ ਤੇ ਹਨਾ ਸਾਰਾ ਹੀ ਪਿਆ ਹੈ। ਇੱਕ ਗੱਲ ਹੋਰ ਹੈਗੀ ਪਰਮਾ, ਮੈਂ ਕਿਹਾ ਵੀ ਚੁੱਲ੍ਹੇ ਵੀ ਹੈਗੇ, ਸਿਲੰਡਰ ਵੀ ਹੈਗਾ ਵਾ, ਤੇ ਵੇਖ ਲਾਂਗੇ, ਜੇ ਭਰਾਉਣ ਵਾਲਾ ਹੋਏਗਾ ਨਾ ਤੇ ਇਹਨੂੰ ਭਰਾ ਖੜਿਓ।
ਉਹ ਤੇ ਮੈਨੂੰ ਤੇ ਲੱਗਦਾ ਥੋੜਾ ਟਾਈਮ ਹੋਇਆ 11 ਵਜੇ।
ਇਹਨਾਂ ਨੂੰ ਮਾਸੀ ਹੋਏ ਹੁਣੇ ਹੀ ਗਏ ਨੇ ਆ, ਕੋਈ 2 ਕੁ ਮਹੀਨੇ ਹੋਏ ਨੇ।
ਅੱਛਾ, ਅੱਛਾ।
ਭਾਜੀ, ਫਰਿੱਜ ਫਰੁੱਜ ਵੀ ਨਹੀਂ ਖੜੀ, ਇਦਾਂ ਹੀ ਪਈ ਹੈ।
ਉਹ ਵੇਖੋ ਜੀ, ਉਹਨਾਂ ਦਾ ਕੰਮ ਇਦਾਂ ਦਾ ਵਾ, ਮੁੰਡੇ ਨੂੰ ਮਿਲੀ ਸਰਕਾਰੀ ਨੌਕਰੀ।
ਅੱਛਾ।
ਹੋ ਗਏ ਤਾਂ 5 ਸਾਲ ਉਹਨੂੰ ਮਿਲੀ ਨੂੰ।
ਠੀਕ ਹੈ ਜੀ।
ਤੇ ਤੁਹਾਨੂੰ ਪਤਾ ਵਾ ਤਨਖਾਹਾਂ ਬਥੇਰੀਆਂ ਨੇ। ਉਹਨਾਂ ਸ਼ਹਿਰ ਕੋਠੀ ਪਾ ਲਈ ਏ। ਤੇ ਆਪ ਤੁਹਾਨੂੰ ਪਤਾ ਪੁਰਾਣਾ ਸਮਾਨ ਕਿੱਥੇ ਖੜਦੇ ਨੇ ਮੁੜ ਕੇ ਜਦੋਂ ਵੱਡੀਆਂ ਗੱਲਾਂ ਹੋਣ ਹਨਾ।
ਇਹੋ ਤੇ ਗੱਲ।
ਚੱਲ ਸਾਡੀ ਸੁਣੀ ਗਈ ਹੈ ਕਿ ਨਹੀਂ?
ਸ਼ਹਿਰਾਂ ਚ
ਅਸੀਂ ਹੁਣ ਆਰਾਮ ਨਾਲ ਕੇ ਰਵਾਂਗੇ। ਹਾਂ।
ਤੇ ਬਾਕੀ ਸਮਾਨ ਤੇ ਸਾਰਾ ਹੀ ਮੈਂ ਤੀਜੇ ਟਾਈਮ ਹੈ ਵੇਖ ਲੈਣਾ, ਜੇ ਕੋਈ ਚੀਜ਼ ਦੀ ਲੋੜ ਹੋਏਗੀ ਤੇ ਉਧਰੋਂ ਲੈ ਆਵਾਂਗੇ।
ਮੈਨੂੰ ਤਾਂ ਲੱਗਦਾ ਤਕਰੀਬਨ ਸਾਰਾ ਹੈਗਾ ਹੀ ਆ।
ਹਾਂਜੀ।
ਤੇ ਚੱਲ ਕੋਈ ਨਹੀਂ, ਜਿਹੜੀ ਚੀਜ਼ ਦੀ ਲੋੜ ਹੋਊ ਫਿਰ ਤੁਹਾਨੂੰ ਕਹਿ ਦਾਂਗੇ।
ਹਾਂਜੀ, ਹਾਂਜੀ।
ਆਹੋ।
ਤੇ ਚੱਲ ਬੜਾ ਵਧੀਆ ਵਾ ਪੁੱਤ, ਭਲਾ ਹੋਵੇ ਤੇਰਾ, ਹੈਂ।
ਲਾਗੇ ਸੁੱਖ ਵਾ ਭਾਜੀ, ਪਿੰਡ 'ਚ ਜਿਹੜਾ ਹਨਾ ਮਿਲ ਗਿਆ ਵਾ।
ਵੇਖ ਲਓ, ਖੋਲੇ ਕਮਰੇ ਵੀ।
ਹੈਂ?
ਚੱਲ ਆ ਜਾ ਵੇਖ ਲਈ।
ਚਲੋ ਮੈਂ ਵੀ ਵੇਖ ਲੈਂਦੇ ਆ ਕਮਰੇ। ਇਹ ਆ ਕੀ ਚੀਜ਼ ਆ, ਵੇਖੀ ਚੰਗੀ ਆ। ਭਾਜੀ, ਗੱਲ ਸੁਣੋ ਹਾਂ ਮੇਰੀ। ਮੈਂ ਕਹਿੰਦਾ ਸੀ ਕਿਰਾਏ ਕੁਰੇ ਦੀ ਗੱਲ ਕਰ ਲੈਣੀ ਸੀ ਤੁਸੀਂ।
ਮੈਂ ਤਾਂ ਪਰਮ ਉਹਦੇ ਨਾਲ ਕੀਤੀ ਸੀ।
ਹਾਂਜੀ।
ਮੈਂ ਕਿਹਾ ਵੀ ਦੱਸ ਦੇ ਜੇ ਕੋਈ 2-3 ਹਜ਼ਾਰ ਲੈਣਾ ਸੀ ਮਹੀਨੇ ਦਾ।
ਆਹੋ।
ਉਹ ਤੇ 1 ਰੁਪਈਆ ਵੀ ਨਹੀਂ ਮੰਗਦਾ।
ਨਹੀਂ ਨਹੀਂ ਭਾਜੀ, ਇਦਾਂ ਚੰਗਾ ਨਹੀਂ ਲੱਗੀਦਾ।
ਆਂਦਾ ਜੇ ਤੁਹਾਨੂੰ ਲੋੜ ਆ ਤੇ ਤੁਸੀਂ ਵਰਤੋ। ਮੈਂ ਕਿਹਾ ਵੀ ਸਾਨੂੰ ਨਹੀਂ ਆ, ਸਾਡੇ ਰਿਸ਼ਤੇਦਾਰ ਨੇ, ਤੇ ਜੇ ਕਰੇਗਾ ਨਾ ਆਪਾਂ ਉਹਨੂੰ 1000-1500 ਚ ਮਨਾ ਲਾਂਗੇ ਮਹੀਨੇ ਦਾ।
ਚਲੋ ਪਰ ਜਿੱਦਾਂ ਵੀ ਆ, ਪਰ ਤੁਸੀਂ ਗੱਲ ਕਰਕੇ ਰੱਖਿਓ। ਦੱਸਾਂ ਮੇਰੇ ਮੰਮੀ ਡੈਡੀ ਨੇ ਵੀ ਨਹੀਂ ਮੰਨਣਾ, ਨਾ ਜੱਸ ਨੇ ਮੰਨਣਾ।
ਕੋਈ ਨਹੀਂ, ਕੋਈ ਨਹੀਂ।
ਤੇ ਮੇਰਾ ਵੀ ਦਿਲ ਕਰਦਾ ਕਿ ਇਦਾਂ ਰਹੀਏ ਕਿਸੇ ਦੇ ਘਰ। ਤੁਸੀਂ ਕਿਰਾਏ ਦੀ ਗੱਲ ਜ਼ਰੂਰ ਕਰਿਓ ਉਹਨਾਂ।
ਚਲੋ ਕੋਈ ਗੱਲ ਨਹੀਂ, ਮੈਂ ਉਹਨੂੰ ਸ਼ਾਮਾਂ ਨੂੰ ਫੋਨ ਕਰਕੇ ਪੁੱਛ ਲਾਂਗਾ।
ਠੀਕ ਆ।
ਤੇ ਬਾਕੀ ਮੀਟਰ ਲੱਗਾ ਏ।
ਅੱਛਾ।
ਉਹ ਤੇ ਬਿੱਲ ਬੁੱਲ ਹਨਾ ਆਪਾਂ ਨੂੰ ਦੇਣਾ ਹੀ ਪੈਣਾ।
ਉਹ ਤੇ ਦੇਣਾ ਪੈਣਾ, ਹਾਂਜੀ।
ਤੇ ਮੋਟਰ ਵੀ ਸਮਰਸੀਬਲ ਬੋਰ ਹੋਇਆ ਵਾ, ਸਭ ਕੁਝ ਵੇਖੋ, ਬਾਥਰੂਮ ਫਲੱਸ਼ ਬਣੇ ਆ ਨਾ।
ਹਾਂ, ਆਹ ਟੈਂਕੀ ਟੂੰਕੀ ਲੱਗੀ ਸੀ।
ਹਾਂ ਹਾਂ, ਤੇ ਅੰਦਰ ਵੀ ਪੱਖੇ ਪੁੱਖੇ।
ਬਾਕੀ ਤੇ ਵਧੀਆ ਵਾ। ਭਾਂਡਾ ਟੀਂਡਾ ਵੀ ਹੈਗਾ ਵਾ ਸਾਰਾ।
ਹੋਰ, ਹੋਰ।
ਸਮਾਨ ਤੇ ਲੈਣ ਦੀ ਲੋੜ ਨਹੀਂ ਪੈਣੀ।
ਇੱਕ ਵਾਰੀ ਵੇਖ ਲਾਂਗੇ, ਮੈਂ ਕਿਹਾ ਜਦੋਂ ਆਵਾਂਗੇ ਨਾ ਇੱਧਰ, ਤੇ ਛੱਤ ਤੇ ਚੜ੍ਹ ਕੇ ਨਾ ਜੇ ਕੋਈ ਮਿੱਟੀ ਮੁੱਟੀ ਪੈਣ ਵਾਲੀ ਹੋਵੇ, ਕਰ ਲਾਂਗੇ ਸੈਟਲਮੈਂਟ।
ਆਹੋ, ਚਲੋ ਕੋਈ ਗੱਲ ਨਹੀਂ, ਮਾੜਾ
ਤੇ ਚੱਲ ਜਾ ਵੇਖ ਲੈ ਤੂੰ ਵੀ ਅੰਦਰ।
ਠੀਕ ਆ।
ਲੈ, ਆ ਵੀ ਕਮਰਾ ਬੜਾ ਵੱਡਾ ਜੇ, ਹੈਂ?
ਉਹੀ ਵੇਖਣ ਡਿਆ ਸੀ।
ਆਹੋ।
ਚੱਲ ਬੜਾ ਵਧੀਆ ਸਾਡਾ ਗੁਜ਼ਾਰਾ ਹੋ ਜਾਣਾ ਉਹ।
ਚੱਲ ਆ ਬੈੱਡ ਬੁੱਡ ਲੱਗੇ ਆ, ਹੈਂ? ਵੇਖ ਪਰਮ, ਕਿੱਡਾ ਸੋਹਣਾ ਬਣਿਆ ਵਾ ਘਰ।
ਆਹੋ, ਬਿਲਕੁਲ ਵਧੀਆ ਵਾ।
ਚੱਲ ਵੇਖ ਲਾ, ਪਰਮਾਤਮਾ ਨੇ ਕੁਛ ਨਾ ਕੁਛ ਤੁਹਾਡਾ ਸੋਚਿਆ ਸੀ ਨਾ।
ਮੇਰੀ ਸੁਣੋ ਹੁਣ ਗੱਲ, ਮੈਂ ਭਾਜੀ ਨਾਲ ਕੀਤੀ ਕਿਰਾਏ ਦੀ ਗੱਲ।
ਅੱਛਾ।
ਕਹਿੰਦਾ ਉਹ ਮੁੰਡਾ ਤਾਂ ਨਹੀਂ ਮੰਨਦਾ।
ਅੱਛਾ।
ਮੈਂ ਕਿਹਾ ਮੰਨਦਾ ਨਹੀਂ ਹੈਗਾ, ਪਰ ਇਦਾਂ ਨਹੀਂ ਅਸੀਂ ਰਹਿਣਾ। ਹਨਾ, ਜੋ ਗੱਲਬਾਤ ਹੈਗੀ ਆ ਤੁਸੀਂ ਉਹਨਾਂ ਨਾਲ ਕਰਿਓ ਤੇ ਫੇਰ ਅਸੀਂ ਰਹਿਣਾ ਵਾ।
ਠੀਕ ਹੈ।
ਨਹੀਂ ਨਹੀਂ, ਤੇ ਪੱਕੀ ਗੱਲ ਕਰ ਲਾ।
ਪੱਕੀ ਗੱਲ ਕਰਕੇ ਹੀ।
ਹੁਣ 9000 ਰੁਪਇਆ ਤੇਰੇ ਪਿਓ ਨੇ ਲੈਣਾ, 12 ਤੂੰ ਵੀ ਲੈਣਾ ਵਾ, ਜੇ 2000 ਦੇਣਾ ਵੀ ਪਊ ਤੇ ਕੀ ਮਰ ਚੱਲੇ ਆਪਾਂ।
ਕੋਈ ਗੱਲ ਨਹੀਂ ਯਾਰ।
ਆਹੋ।
ਦੱਸਾਂ ਗੱਲ ਕੀ ਆ, ਤੇਰਾ ਵਾ ਸਾਂਢੂ, ਠੀਕ ਨੀ? ਉਹ ਮੈਨੂੰ ਇਹ ਆ ਵੀ ਕੱਲ ਨੂੰ ਕੋਈ ਗੱਲ ਨਾ ਕਰੇ ਉਹਦੇ ਨਾਲ, ਠੀਕ ਨੀ?
ਨਹੀਂ ਨਹੀਂ, ਇਸੇ ਕਰਕੇ ਕਿਹਾ। ਉਹ ਕਹਿੰਦਾ ਸ਼ਾਮਾਂ ਨੂੰ ਫੋਨ ਲਾਉਣਾ ਮੈਂ।
ਅੱਛਾ। ਪਤਾ ਕੀ ਗੱਲ ਆ, ਗੱਲ ਟੁੱਕਣੀ ਚੰਗੀ ਹੁੰਦੀ ਆ।
ਆਹੋ, ਬਿਲਕੁਲ।
ਹੈਂ? ਅਸੀਂ ਹੁਣ ਅਗਲਿਆਂ ਦਾ ਘਰ ਵਰਤਣਾ ਵਾ ਤੇ ਕੁਛ ਨਾ ਕੁਛ ਤੇ ਚਾਹੀਦਾ ਹੀ ਆ।
ਆ ਜਾਓ ਭਾਜੀ।
ਕਹਿਣ ਡਏ ਵੀ ਕਿਰਾਏ ਦੀ ਗੱਲ ਕਰ ਲਈ ਮਾਸੀ ਤੇਰੀ।
ਕੋਈ ਗੱਲ ਨਹੀਂ, ਸਭ ਕੁਝ ਕਰ ਲਾਂਗੇ, ਤੁਸੀਂ ਇੰਨੀ ਫਿਕਰ ਨਾ ਕਰੋ। ਤੇ ਕਿੱਦਾਂ, ਠੀਕ ਹੈ?
ਬੜਾ ਵਧੀਆ ਪੁੱਤ, ਬਹੁਤ ਵਧੀਆ। ਸਾਨੂੰ ਤੇ ਮਾਲਕ ਦੀ ਕਿਰਪਾ ਦੇ ਨਾਲ ਆਹ ਮਿਲ ਗਿਆ ਵਾ ਨਾ, ਹੁਣ ਅਸੀਂ ਖੁਸ਼ ਵਾਂ। ਕਿਉਂ ਪਰਮ?
ਕਮਰਾ ਤੇ ਭਾਈ ਆ ਵੀ ਖੁੱਲਾ ਤੇ ਅਲਮਾਰੀ ਲੱਗੀ ਆ।
ਖੁੱਲਾ ਖੁੱਲਾ ਆ ਵੀ।
ਨਹੀਂ, ਕੋਈ ਗੱਲ ਹੀ ਨਹੀਂ ਗੀ।
ਬੜਾ ਵਧੀਆ ਬੈੱਡ ਲੱਗੇ ਆ, ਭਾਂਡੇ ਵੀ ਹੈਗੇ ਆ, ਸਾਰਾ ਕੁਝ ਹੈਗਾ ਵਾ। ਤੇ ਕੋਈ ਨਹੀਂ, ਆਣ ਕੇ ਬਹਿਣ ਵਾਲੀ ਗੱਲ ਹੀ ਆ।
ਹਾਂਜੀ, ਹਾਂਜੀ।
ਉਹ ਚੱਲ ਕੋਈ ਨਹੀਂ, ਜਿੰਨਾ ਕੁ ਸਾਨੂੰ ਟਾਈਮ ਚਾਹੀਦਾ ਨਾ, ਓਨਾ ਕੁ ਨਿਕਲ ਜਾਣਾ ਸਾਡਾ।
ਬਿਲਕੁਲ ਜੀ, ਬਿਲਕੁਲ।
ਠੀਕ ਨੀ? ਆਹੋ। ਸਦਾ ਦਿਨ ਏਦਾਂ ਥੋੜੇ ਰਹਿਣੇ ਆ।
ਨਹੀਂ ਨਹੀਂ, ਬਾਕੀ ਦਿਨ ਮੁੜ
ਠੀਕ ਹੈ।
ਚੱਲੀਏ ਫਿਰ ਕੰਮ।
ਆਹੋ।
ਚਲੋ, ਚਲੋ।
ਚੱਲ ਭਲਾ ਹੋਵੇ ਤੇਰਾ ਪੁੱਤ।
ਤੁਸੀਂ ਲੌਕ ਲਾਓ।
ਹਾਂਜੀ, ਹਾਂਜੀ।
ਆਹੋ, ਲੌਕ ਲਾ ਦੋ।
ਮਾਰ ਦੋ ਲੌਕ ਫਿਰ।
ਪਿੰਦਰ, ਲਾ ਦੇ ਲੌਕ ਇਹਨੂੰ ਫਿਰ, ਹੈਂ? ਆਹੋ।
ਚੱਲ ਘਰ ਚੰਗਾ ਵਾ।
ਚੱਲ ਵਧੀਆ ਵਾ।
ਬਾਕੀ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਰਾ ਸਮਾਨ ਵਿੱਚ ਹੈਗਾ ਵਾ।
ਬਾਕੀ ਇਹ ਆ ਵੀ ਘਰਾਂ ਲਾਗੇ ਘਰ ਵਾ, ਹਨਾ? ਆਹੋ। ਚੱਲ ਜੇ ਕਿਤੇ ਜਿੰਦਰਾ ਹੀ ਮਾਰ ਕੇ ਜਾਣਾ ਪਊ ਤੇ ਕੋਈ ਡਰ ਨਹੀਂ ਹੁੰਦਾ ਮਗਰੋਂ। ਆਹੋ, ਬੜਾ ਵਧੀਆ।
ਮਾਲਕ ਨੇ ਛੱਤ ਦਿੱਤੀ ਸਾਨੂੰ।
ਆਹੋ।
ਠੀਕ ਆ ਨਾ? ਤੇ ਬਾਕੀ ਭਲਾ ਹੋਵੇ ਪਿੰਦਰ ਦਾ, ਜਿਹਨੇ ਵਿਚਾਰੇ ਨੇ ਮਿਹਨਤ ਕਰਕੇ ਤੇ ਹੁਣ ਘਰ ਲੱਭਤਾ ਵਾ।
ਚੱਲ ਯਾਰ, ਇਹਦਾ ਦੇਣ ਕਿੱਥੇ ਦੇ ਸਕਨੇ ਆਪਾਂ? ਤੇ ਜੇ ਵੀ ਨਾ ਹੁੰਦਾ, ਸਾਡੇ ਕਿਹੋ ਜਿਹੇ ਰਿਸ਼ਤੇਦਾਰ ਸੀ, ਸਾਰੇ ਮੁੱਖ ਮੋੜ ਗਏ ਆ।
ਕੋਈ ਵੀ ਨਹੀਂ ਫੋਨ ਕਰਨਾ ਮੁੜ ਕੇ ਸਾਰੇ।
ਕਿਉਂ?
ਹਾਂ। ਚਲੋ ਸਹੀ ਗੱਲ ਆ।
ਆਹੋ।
ਚੱਲੀਏ ਫਿਰ।
ਚਲੋ ਕੋਈ ਨਹੀਂ, ਚਲੋ ਚੱਲੀਏ।
ਆਓ ਫਿਰ ਚੱਲੀਏ।
ਮੈਂ ਕਿਹਾ ਇਕੱਠੇ ਕੁੱਠੇ ਹੋ ਕੇ ਕਿੱਥੇ ਗਏ ਨੇ, ਦਿਖੇ ਨਹੀਂ ਕਿਤੇ ਮੁੜ ਕੇ।
ਤੈਨੂੰ ਨਹੀਂ ਪਤਾ?
ਨਾ, ਮੈਨੂੰ ਨਹੀਂ ਪਤਾ।
ਉਹ ਤੂੰ ਤਾਂ ਸੌਂ ਗਈ ਹੈ ਨਾ।
ਹਾਂ।
ਉਹ ਚਲ ਗਏ ਉੱਥੇ ਘਰ ਵੇਖਣ।
ਅੱਛਾ।
ਉਹ ਜਿਹੜੇ ਆਪਣੇ ਪਿੰਡ ਵਾਲੇ ਨਹੀਂ, ਉਹ ਰਹਿੰਦੇ ਆ ਲਾਂਭੇ ਕਿਤੇ।
ਆਹੋ।
ਸ਼ਹਿਰ ਸ਼ੂਰ ਰਹਿੰਦੇ ਆ ਖਰੇ।
ਹਾਂ।
ਉਹਨਾਂ ਦੇ ਮੁੰਡੇ ਦੀ ਕਿਤੇ ਪਿੰਦਰ ਨਾਲ ਹੋਈ ਸੀ ਗੱਲ।
ਅੱਛਾ।
ਤੇ ਉਹ ਤਾਂ ਕਹਿੰਦਾ ਥਾਂ ਥੂੰ ਵੇਚਣ ਵਾਸਤੇ, ਕਹਿੰਦਾ ਕੋਈ ਗਾਹਕ ਹੋਊ ਤੇ ਦੱਸਿਓ। ਤੇ ਇਹਨੇ ਕਹਿ ਤਾ ਵੀ ਚੱਲ ਸਾਨੂੰ ਏਦਾਂ ਕਿਰਾਏ ਤੇ ਚਾਹੀਦਾ ਵਾ।
ਅੱਛਾ, ਅੱਛਾ।
ਇਹ ਵੀ ਬੜੇ ਕਾਹਲੇ ਸੀ ਨਾ ਵੀ ਸਾਨੂੰ ਕਿਤੇ ਲੱਭ ਦਿਓ ਥਾਂ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਚੱਲ ਕੱਢੀ ਜਾਓ ਟਾਈਮ ਜਿੰਨਾ ਚਿਰ ਲੰਘਦਾ ਵਾ।
ਉਹ ਚੱਲ ਉਹ ਵਿਚਾਰੇ ਹੁਣ ਸਮਝਦੇ ਆ ਵੀ ਰਿਸ਼ਤੇਦਾਰਾਂ ਦੇ ਵਿੱਚ ਮਹਿਸੂਸ ਕਰਦੇ ਹੋਣਗੇ, ਔਰ ਅਸੀਂ ਤਾਂ ਆਹੁੰਦੇ ਹਾਂ ਚੱਲ ਰਹਿ ਪੈਣ, ਕੋਈ ਗੱਲ ਨਹੀਂ। ਤੇ ਉਹਨਾਂ ਦਾ ਇਰਾਦਾ ਵੀ ਚੱਲ ਉੱਥੇ ਆਪਣਾ ਟਾਈਮ ਕੱਟ ਲੈਂਦੇ ਜਿੰਨਾ ਚਿਰ ਕੱਟਿਆ ਜਾਂਦਾ ਹੈ ਕਿ ਨਹੀਂ?
ਚੱਲ ਜਿੱਦਾਂ ਉਹਨਾਂ ਨੂੰ ਸਹੀ ਲੱਗਦਾ ਵਾ।
ਆਹੋ, ਤੇ ਉਹ ਹੁਣ ਗਏ ਹੀ, ਉਹ ਆਉਂਦੇ ਆ ਤੇ ਲੱਗੂ ਪਤਾ ਵੀ ਕਿੱਦਾਂ ਦਾ ਵਾ ਹੁਣ, ਉਹਨਾਂ ਨੂੰ ਪਸੰਦ ਆਇਆ ਕਿ ਨਹੀਂ। ਚਲੋ ਸਾਡੇ ਨਾਲੋਂ ਤੇ ਕਈ ਦਰਜੇ ਚੰਗਾ ਉਹ ਘਰ।
ਚੱਲ ਜਿੱਦਾਂ ਦਾ ਉਹਨਾਂ ਨੂੰ ਮਨ ਨੂੰ ਲੱਗੂਗਾ ਫਿਰ ਹੁਣ।
ਉਦਾਂ ਮੈਂ ਕਿਹਾ ਵੇਖ ਲੈ, ਏਡੇ ਵਧੀਆ ਘਰ 'ਚ ਰਹਿੰਦੇ ਸੀ ਉਹ, ਇੰਨੀ ਐਸ਼ ਕਰਦੇ ਸੀ ਉਹ, ਇੰਨਾ ਉਹਨਾਂ ਕੋਲ ਪੈਸਾ ਸੀ, ਹੈਂ। ਤੇ ਇੱਥੇ ਘੜੀ ਦਾ ਨਹੀਂਗਾ ਪਤਾ ਕੀ ਬਣ ਜਾਣਾ ਵਾ।
ਅਸੀਂ ਮੈਂ ਕਿਹਾ ਮਾੜੇ ਜਿਹੇ ਤੰਗ ਆਂ ਤੇ ਕਿੰਨੇ ਤਰਲੇ ਲੈਂਦੇ ਹੁੰਦੇ ਹਾਂ।
ਉਹ ਵਿਚਾਰੇ ਮੈਂ ਕਿਹਾ ਉਹ ਕਿੱਡੇ ਵਧੀਆ ਸੀ, ਸਾਰਾ ਕੁਝ ਉਹਨਾਂ ਦੇ ਕੋਲ ਸੀ ਤੇ ਝਟਪਟ ਹੀ ਮੈਂ ਕਿਹਾ ਉੱਜੜ ਗਏ, ਹੈਂ। ਚਲੋ ਜੋ ਮਹਾਰਾਜ ਕਰੇ, ਅਸੀਂ ਤਾਂ ਆਹੁੰਦੇ ਹਾਂ ਕਿਤੇ ਵਿਚਾਰਿਆਂ ਦਾ ਗਾਂਹ ਹੀ ਚੰਗਾ ਟਾਈਮ ਆ ਜੇ, ਹਨਾ।
ਹੈ ਤਾਂ ਬੜੇ ਚੰਗੇ ਸੀ, ਪਤਾ ਨਹੀਂ ਇਹਨਾਂ ਦੇ ਨਾਲ ਵੀ ਉਹ ਗੱਲ ਕੀ ਭਾਣਾ ਵਰਤਿਆ ਹੈ।
ਕੋਈ ਚਲਾਕ ਬੰਦਾ ਪੈ ਗਿਆ ਇਹਨਾਂ ਨੂੰ ਤੇ ਲੈ ਗਿਆ ਲੁੱਟ ਲੱਟ ਕੇ। ਚਲੋ ਕੋਈ ਗੱਲ ਨਹੀਂ, ਕਰੋ ਚਾਹ ਪਾਣੀ ਦਾ, ਹੈਂ।
ਚਲੋ ਠੀਕ, ਫਿਰ ਉਹਨਾਂ ਨੇ ਆ ਜਾਣਾ।
ਆਉਂਦੇ ਆ ਤੇ ਉਹਨਾਂ ਨੂੰ ਵੀ ਨਾਲੇ ਪਿਆ ਲਿਓ ਤੇ ਨਾਲੇ ਮੈਂ ਵੀ ਘੁੱਟ ਕੁ ਪੀਵਾਂ। ਪਾਈਏ ਫਿਰ ਪੱਠਾ ਦੱਥਾ, ਪਿੰਦਰ ਆਉਂਦਾ ਤੇ।